ਸਿਮਰਨ ਤੋਂ ਅੱਗੇ ਜਿਹੜਾ ਹੈਗਾ ਉਹ ਭਜਨ ਵੀ ਹੈਗਾ। ਸਿਮਰਨ ਹੀ ਇਕੱਲਾ ਨਹੀਂ ਕੰਮ ਕਰਦਾ। ਭਜਨ ਦਾ ਅਰਥ ਹੈ ਧਿਆਨ। ਜਦੋਂ ਧਿਆਨ ਧਰਨਾ ਤੇ ਕੋਈ ਖਾਸ ਤ੍ਰਿਸ਼ਨਾ ਨਹੀਂ ਆਣੀ ਚਾਹੀਦੀ। ਉਸ ਵਕਤ ਸਿਮਰਨ ਵੀ ਨਹੀਂ ਆਉਣਾ ਚਾਹੀਦਾ ਆੜੇ। ਸਿਮਰਨ ਨੂੰ ਵੀ ਛੱਡ ਕੇ ਧਿਆਨ ਤੇ ਬੈਠਣਾ। ਧਿਆਨ ਦੇ ਵਿੱਚ ਸੰਸਾਰ ਦੀ ਕੋਈ ਚੀਜ਼ ਨਹੀਂ ਆਣੀ ਚਾਹੀਦੀ। ਸਿਮਰਨ ਵੀ ਸਟਾਪ ਕਰਨਾ ਪੈਂਦਾ। ਧਿਆਨ ਵਿੱਚ ਜਾ ਕੇ ਸਾਨੂੰ ਸ਼ਬਦ ਤੁਹਾਨੂੰ ਸੁਣਾਈ ਦਊਗਾ। ਉਹ ਪਹਿਚਾਣ ਰੱਖਣੀ ਆ ਤੁਸੀਂ। ਪੰਜਾਂ ਸ਼ਬਦਾਂ ਵਿੱਚ ਮੂਲ ਚੱਲਦਾ ਹੈ। ਸ਼ਬਦ ਧੁਨ ਜਿਹੜੇ ਪੰਜਾਂ ਸ਼ਬਦਾਂ ਵਿੱਚ ਚੱਲਦੀ ਹੈ। ਸ਼ਬਦ ਕੋਈ ਵਰਣਾਤਮਕ ਨਹੀਂ ਹੈ, ਇਹ ਇਹ ਧੁਨਾਤਮਕ ਆ। ਇਹ ਬੋਲੇ ਚਾਲੇ ਨਹੀਂ ਜਾ ਸਕਦੇ। ਇਹ ਬੋਲਣ ਚਾਲਣ ਦੇ ਲਫ਼ਜ਼ ਨਹੀਂ ਹੈਗੇ। ਇਹ ਧੁਨਾਂ ਦੇ ਵਿੱਚ ਚੱਲਦਾ ਹੈਗਾ। ਪੰਜੇ ਧੁਨਾਂ ਨੇ ਚੇਂਜ ਕਰਨਾ। ਪੰਜੇ ਧੁਨਾਂ ਜਦੋਂ ਚੇਂਜ ਹੁੰਦੀਆਂ ਤੇ ਇਹ ਦਸਾਂ ਧੁਨਾਂ ਵਿੱਚ ਵਰਤ ਜਾਂਦੀਆਂ। ਥੋੜ੍ਹਾ ਥੋੜ੍ਹਾ ਫਰਕ ਪੈਂਦਾ। ਇਹਨਾਂ ਨਾਲ ਸੁਣੋਗੇ ਤੁਸੀਂ, ਆਪਣਾ ਪ੍ਰੈਕਟੀਕਲ ਕਰੋਗੇ, ਤੁਹਾਨੂੰ ਆਪਣੇ ਆਪ ਹੋਏਗਾ।